ਸੁਜਾਨਪੁਰ ਪੁਲਿਸ ਵੱਲੋਂ ਗੰਦਲਾੜੀ ਵਿੱਚ ਹੋਈਆਂ ਚੋਰੀਆਂ ਦੇ ਮਾਮਲੇ ਵਿੱਚ ਤਿੰਨ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਸੁਜਾਨਪੁਰ ਮੋਹਿਤ ਟਾਂਕ ਨੇ ਦੱਸਿਆ ਹੈ ਕਿ ਦੀਪਕ ਕੁਮਾਰ ਵਾਸੀ ਗੰਦਲਾੜੀ ਨੇ ਪੁਲਿਸ ਨੂੰ ਆਪਣੀ ਸ਼ਿਕਾਇਤ ਵਿੱਚ ਦੱਸਿਆ ਸੀ ਕਿ ਉਹ ਬਾਹਰ ਗਿਆ ਸੀ ਤਾਂ ਜਦੋਂ ਘਰ ਆ ਕੇ ਵੇਖਿਆ ਤਾਂ ਉਸ ਦੇ ਘਰੋਂ ਸੋਨੇ ਦੇ ਜੇਵਰ ਚੋਰੀ ਹੋ ਚੁੱਕੇ ਸੀ, ਜਿਸ ਤੇ ਪੁਲਿਸ ਵੱਲੋਂ ਤਿੰਨ ਚੋਰਾਂ ਨੂੰ ਚੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੀ ਪਹਿਚਾਣ ਸੰਨੀ, ਵਿਨੋਦ, ਮੋਹਨ ਸਿੰਘ ਵਾਸੀ ਗੰਦਲਾੜੀ ਦੇ ਰੂਪ ਵਿੱਚ ਹੋਈ ਹੈ। ਪੁਲਿਸ ਨੇ ਦੱਸਿਆ ਕਿ ਇਹਨਾਂ ਵੱਲੋਂ ਦੋ ਚੋਰੀਆਂ ਹੋਰ ਕੀਤੀਆਂ ਗਈਆਂ ਹਨ। ਪੁਲਿਸ ਨੇ ਮਾਮਲਾ ਦਰਜ ਕਰਕੇ ਅੱਗੇ ਦੀ ਤਫਤੀਸ਼ ਜਾਰੀ ਕੀਤੀ ਹੈ।
ਤੇ ਬਾਅਦ ਐਫ ਆਈ ਆਰ ਆਪਾਂ ਇਹਦੀ ਤਫਤੀਸ਼ ਕੀਤੀ ਹੈ, ਜੋ ਸਾਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਹੈ ਕਿ ਕਿਹੜੇ ਅਕਿਊਜ਼ਡ ਹੈਗੇ ਇਹਦੇ ਵਿੱਚ। ਸੋ ਉਹਨਾਂ ਵਿੱਚੋਂ ਆਪਾਂ ਤਿੰਨ ਜਿਹੜੇ ਮੇਨ ਅਕਿਊਜ਼ਡ ਹੈਗੇ, ਉਹ ਗ੍ਰਿਫਤਾਰ ਕਰ ਲਏ ਆ ਤੇ ਜਿਹੜੀ ਰਿਕਵਰੀ ਹੈ ਉਹ ਹਜੇ ਬਾਕੀ ਹੈ। ਉਹਨਾਂ ਦਾ ਰਿਮਾਂਡ ਲਿਆ ਹੈ, ਦੋ ਦਿਨ ਦਾ ਰਿਮਾਂਡ ਹੈ ਤੇ ਜੋ ਰਿਕਵਰੀ ਹੋਏਗੀ ਫਿਰ ਅੱਗੇ ਆਪਾਂ ਕਾਰਵਾਈ ਕਰਾਂਗੇ।
ਸਰ ਜੀ, ਕਹਿੰਦੇ ਕਿ ਤਿੰਨ ਘਰਾਂ 'ਚ ਚੋਰੀ ਹੋਈ ਹੈ ਸਰ।
ਹਾਂ, ਜੋ ਹੁਣ ਇਨਫੋਰਮੇਸ਼ਨ ਹੈਗੀ ਸਾਨੂੰ ਕਿ ਦੋ ਹੋਰ ਘਰਾਂ ਵਿੱਚ ਵੀ ਇਹਨਾਂ ਨੇ ਚੋਰੀ ਕੀਤੀ ਹੈ ਤੇ ਚੋਰ ਵੀ ਇਹੀ ਨੇ ਜੋ ਉਹਨਾਂ ਨੂੰ ਆਪਾਂ ਸ਼ਨਾਖਤ ਕੀਤੀ ਇਹਨਾਂ ਦੀ, ਤੇ ਬਾਕੀ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਇਹਨਾਂ ਦਾ ਜਿਹੜੀ ਹੈ ਸਖਤ ਐਕਸ਼ਨ ਜਿਹੜਾ ਲਿਆ ਗਿਆ। ਇਹਨਾਂ ਦਾ ਨਾਮ ਇੱਕ ਦਾ ਸੰਨੀ ਹੈਗਾ, ਇਹ ਗੰਦਰਾ ਲਾਲੇ ਲੋਕਲ ਰਹਿਣ ਵਾਲੇ ਹੈਗੇ। ਇੱਕ ਦਾ ਸੰਨੀ ਹੈਗਾ ਨਾਮ ਇਹਨਾਂ ਵਿੱਚੋਂ ਤੇ ਦੋ ਹੋਰ ਦੋਸ਼ੀ ਹੈ ਜਿਹੜੇ ਲੋਕਲ ਰਹਿਣ ਵਾਲੇ।
ਠੀਕ ਹੈ ਸਰ।